ਵਾਇ ਕਰ ਜੀ ਕੀ ਫਤ ਹੈ ਤੁਹਾਨੂੰ ਸਭ ਨੂੰ ਪਤਾ ਹੈ ਕਿ ਟਾਈਮ ਜਿਹੜਾ ਹੋ ਚੁੱਕਿਆ ਹੈ 27 ਤਰੀਕ ਤੜਕੇ 3 ਵਜੇ ਦਾ ਹੋ ਚੁੱਕਿਆ ਕੱਲ 26 ਤਰੀਕ ਨੂੰ ਸਾਡੇ ਪਿੰਡ ਦਸ਼ਮੇਸ਼ ਸਪੋਰਟਸ ਕਲੱਬ ਵੱਲੋਂ ਕਬੱਡੀ ਕੱਪ ਕਰਾਇਆ ਗਿਆ ਸੀ ਠੀਕ ਹੈ ਜਿਸ ਦੇ ਵਿੱਚ ਫਾਈਨਲ ਮੈਚ ਦੇ ਵਿੱਚ ਬਰਸਾਲਪੁਰ ਤੇ ਕੜਿਆਣੇ ਦੀ ਟੀਮ ਪਹੁੰਚੀ ਸੀਗੀ ਠੀਕ ਹੈ ਜੀ ਜਿਹਦੇ ਵਿੱਚ ਕਮੇਟੀ ਨੇ ਫੈਸਲਾ ਲਿਆ ਸੀ ਕਿ 30-30 ਰੇਟਾਂ ਵੰਣਗੀਆਂ ਕਿ ਵੀ ਤਾਂ ਅਸੀਂ ਜਿਹੜੀਆਂ ਇਨਾਮ ਖਿਡਾਰੀਆਂ ਨੂੰ ਦੋਵਾਂਗੇ ਬਟ ਖਿਡਾਰੀਆਂ ਵੱਲੋਂ ਪ੍ਰੈਸ਼ਰ ਦਿੱਤਾ ਗਿਆ ਖਾਸ ਕਰਕੇ ਦਰਵਿੰਦਰ ਕੜਿਆਣਾ ਕੜਿਆਣਾ ਦਰਵਿੰਦਰ ਢੱਗਿਆ ਵਾਲੇ ਵੱਲੋਂ ਪ੍ਰੈਸ਼ਰ ਦਿੱਤਾ ਗਿਆ ਵੀ ਅਸੀਂ ਇੰਨੀਆਂ ਰੇਟਾਂ ਨਹੀਂ ਪਾਉਣੀ ਹੈਗੀਆਂ ਇਹਨਾਂ ਨੂੰ ਘੱਟ ਕਰੋ ਕਮੇਟੀ ਨੇ 25 ਦਾ ਫੈਸਲਾ ਲਿਆ ਵੀ 25 ਦਾ ਕਰੋ ਉਹਨਾਂ ਨੇ ਫਿਰ ਆਪਸ ਵਿੱਚ ਸਹਿਮਤੀ ਕਰਕੇ 20.5 ਤੇ 21 ਪੁਆਇੰਟਾਂ ਦੇ ਮੈਚਾਂ ਤੇ ਆਗੇ ਕੀ ਸਾਡੇ 20 ਜਾਂ 21 ਰੇਟਾਂ ਦੇ ਹੀ ਅਸੀਂ ਮੈਚ ਖੇਡਾਂਗੇ ਤੇ ਜਦੋਂ ਪਹਿਲੀ ਰੇਡ ਪਈ ਜਦੋਂ ਪਹਿਲੀ ਰੇਡ ਪਈ ਉਹ 1.5 ਨੰਬਰ ਦੀ ਰੇਡ ਸੀਗੀ ਬਰਸਾਲਪੁਰ ਵੱਲੋਂ ਰੇਡ ਪਾਈ ਗਈ ਹੈ ਤੇ ਆਪਣੀ ਦੂਜੀ ਜਿਹੜੀ ਟੀਮ ਸੀਗੀ ਕੜਿਆਣਾ ਉਹਨਾਂ ਦੇ ਜਾਫੀ ਵੱਲੋਂ ਜਫਾ ਲਾਇਆ ਗਿਆ ਸੀ ਬਟ ਜਿਹੜਾ ਸਾਡਾ ਰੈਫਰੀ ਸੀਗਾ ਉਹਦੇ ਵੱਲੋਂ ਜਿਹੜਾ ਫੈਸਲਾ ਦਿੱਤਾ ਗਿਆ ਉਹ ਆਪਣਾ ਬਰਸਾਲਪੁਰ ਦੀ ਟੀਮ ਨੂੰ ਦਿੱਤਾ ਗਿਆ ਤੇ ਬਟ ਜਿਹੜੀ ਦੂਸਰੀ ਟੀਮ ਸੀਗੀ ਸਾਡੀ ਉਹਨਾਂ ਨੇ ਉਹ ਚੀਜ਼ ਤੇ ਹੋਲਡ ਲਿਆ ਕਿ ਇਹ ਪੁਆਇੰਟ ਦਾ ਮਸਲਾ ਹੈ ਤੇ ਉਹ ਪੁਆਇੰਟ ਐਂਡ ਤੱਕ ਹੋਲਡ ਰਿਹਾ ਜਦੋਂ ਮੈਚ 20 ਰੈਡਾਂ ਦੇ ਪਹੁੰਚ ਗਿਆ 20 ਪੁਆਇੰਟਾਂ ਦੇ ਪਹੁੰਚ ਗਿਆ ਤਾਂ ਉਸ ਟਾਈਮ ਰੈਫਰੀ ਨੇ ਦੂਸਰੀ ਟੀਮ ਨੂੰ ਵਰਸਾਲਪਤੀ ਟੀਮ ਨੂੰ ਇਹ ਕਹਤਾ ਕਿ ਤੁਸੀਂ ਜਿੱਤ ਗਏ ਕੱਪੜੇ ਪਾ ਲਓ ਮੈਚ ਖਤਮ ਕਰਤਾ ਤੇ ਉਹਨਾਂ ਨੇ ਜਿਹੜਾ ਹੋਲਡ ਵਾਲਾ ਪੁਆਇੰਟ ਸੀਗਾ ਉਹ ਉਹਨਾਂ ਦੇ ਖਾਤੇ ਵਿੱਚ ਦੇਤਾ ਬਟ ਜਦੋਂ ਕਮੇਟੀ ਨੇ ਤੇ ਦਰਸ਼ਕਾਂ ਨੇ ਸਾਰਿਆਂ ਨੇ ਬਾਰ-ਬਾਰ ਰੀਪਲੇ ਦੇਖਿਆ ਪੰਜ ਵਾਰੀ ਅਸੀਂ ਰੀਪਲੇ ਚਲਾਇਆ ਹੋਊਗਾ ਘਟੋ ਘਟ ਤੇ ਬਕਾਇਦਾ ਉਹ ਸਲੋ ਕਰਕੇ ਵੀਡੀਓ ਜ਼ੂਮ ਕਰਕੇ ਦੇਖਿਆ ਤੁਸੀਂ ਵੀ ਦਰਸ਼ਕ ਵੀਰ ਵੀ ਦੇਖ ਸਕਦੇ ਆ ਉਹਨੂੰ ਠੀਕ ਆ ਅੱਜ ਵੀ ਉਹ ਲਾਈਵ ਤੇ ਪਿਆ ਸਟਾਰ ਫਤੇ ਤੇ ਪਿਆ ਠੀਕ ਹੈ 1 2 3 ਤੇ ਪਿਆ ਤੁਸੀਂ ਦੇਖ ਸਕਦੇ ਹੋ ਜਿੱਦੇ ਤੁਸੀਂ ਹੁਣ ਤੱਕ ਸਾਰਾ ਮੇਲਾ ਦੇਖਦੇ ਆਏ ਹੋ ਉਹਦੇ ਵਿੱਚ ਤੁਹਾਨੂੰ ਸਾਰਾ ਕਲੀਅਰ ਹੋ ਜਾਊਗਾ ਕਮੇਟੀ ਦੇ ਇਹਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਗਲਤੀ ਨਹੀਂ ਹੈਗੀ ਅਸੀਂ ਸਾਰਾ ਚੈੱਕ ਕਰਕੇ ਜਿਹੜਾ ਬੈਸਟ ਜਾਫਰੀ ਦਾ ਟਰੈਕਟਰ ਐਲਾਨ ਕੀਤਾ ਉਹ ਆਪਣਾ ਕੜਿਆਲੇ ਦੀ ਟੀਮ ਦੇ ਖਿਡਾਰੀ ਦਾ ਨਾਮ ਪ੍ਰਤਾਪ ਦਾ ਪ੍ਰਤਾਪ ਨੂੰ ਦਿੱਤਾ ਕਿਉਂਕਿ ਉਹ ਉਹਦਾ ਬਣਦਾ ਸੀਗਾ ਮਟਕਾ ਅੱਗੇ ਵਾਲਾ ਗੁਰਵਿੰਦਰ ਸਿੰਘ ਕਹਿੰਦਾ ਵੀ ਇਹੇ ਮੇਰਾ ਬਣਦਾ ਸੀਗਾ ਉਹ ਪੁਆਇੰਟ ਪਿੱਛੇ ਹੀ ਹੋਇਆ ਜਦੋਂ ਪੁਆਇੰਟ ਉਹ ਦੂਸਰੀ ਟੀਮ ਨੂੰ ਚਲੇ ਗਿਆ ਤਾਂ ਵੀ ਚਾਰ ਰੇਟਾਂ ਘਟੋ ਘਟ ਰਹਿੰਦੀਆਂ ਸੀਗੀਆਂ ਪੈਣ ਤੇ ਦੋ ਦੋ ਰੇਟਾਂ ਹੋਰ ਪੈਣੀਆਂ ਸੀ ਬਟ ਉਹ ਨਾ ਉਹ ਖੇਲਣ ਆਏ ਆ ਕਮੇਟੀ ਉਰੇ ਦੋ ਘੰਟੇ ਮੈਕਚ ਨੂੰ ਅਨਾਉਂਸਮੈਂਟ ਕਰਦੀ ਰਹੀ ਆ ਵੀ ਤੁਸੀਂ ਆਓ ਬਾਕੀ ਦਾ ਮੈਚ ਖੇਲੋ ਤੇ ਫੈਸਲਾ ਅਸੀਂ ਕਰ ਸਕੀਏ ਬਟ ਉਹ ਨਹੀਂ ਆਏ ਤੇ ਹੁਣ ਉਹ ਉਹੀ ਚੀਤੇ ਅੜੇ ਹੋਏ ਨੇ ਕਿ ਜਿਹੜਾ ਟਰੈਕਟਰ ਸਾਡਾ ਬਣਦਾ ਤੇ ਸਾਨੂੰ ਦੋ ਸਾਡੇ ਕੋਲ ਉਹਨਾਂ ਦਾ ਫਰਸਟ ਪ੍ਰਾਈਜ਼ ਬਣਦਾ ਸੀਗਾ 75000 ਰੁਪਿਆ ਨਾਮ ਹੈ ਤੇ ਉਹਨਾਂ ਦੇ ਟੀਮ ਦਾ ਬੈਸਟ ਟਰੈਕਟਰ ਹੈ ਇੱਕ ਆ ਟਰੈਕਟਰ ਸਾਡੇ ਕੋਲ ਖੜਾ ਤੁਸੀਂ ਦੇਖ ਸਕਦੇ ਹੋ ਇਹ ਵੀ ਉਹ ਲੈ ਕੇ ਨਹੀਂ ਗਏ ਗੁਰਵਿੰਦਰ ਕਾਗਿਆਣ ਦੀਆਂ ਰੇਡਾਂ ਤੇ 47000 ਰੁਪਿਆ ਜੱਫੇ ਤੇ ਲੱਗਿਆ ਸੀ ਉਹਦੀਆਂ ਜੱਫੇ ਤੇ ਤੇ ਉਹ ਜੱਫਾ ਵੀ ਜਿਹੜਾ ਪੈਸਾ ਬਣਦਾ ਉਹ ਵੀ ਨਹੀਂ ਉਹ ਲੈ ਕੇ ਗਿਆ ਉਹ ਸਾਰਾ ਚੀਜ਼ ਸਾਡੇ ਕੋਲ ਛੱਡ ਕੇ ਗਿਆ ਸਾਡੇ ਕੋਲ ਤਿਆਰ ਖੜੀ ਹੈ ਉਹ ਜਦੋਂ ਮਰਜੀ ਆ ਕੇ ਲਿਆ ਸਕਦੇ ਨੇ ਪਹਿਲਾ ਨਾਮ ਉਹਨਾਂ ਦਾ 75000 ਹੈ ਇੱਕ ਉਹਨਾਂ ਦਾ ਰੇਟਰ ਹੈ ਉਹਦਾ ਇਹ ਟਰੈਕਟਰ ਬਣਦਾ ਠੀਕ ਹੈ ਜੀ ਤੇ ਜੇ ਤੁਹਾਨੂੰ ਕਿਤੇ ਕਮੇਟੀ ਇਹਦੇ ਵਿੱਚ ਗਲਤ ਲੱਗਦੀ ਹੈ ਤੁਸੀਂ ਕਮੈਂਟ ਕਰਕੇ ਸਾਨੂੰ ਦੱਸ ਸਕਦੇ ਹੋ ਇਸ ਲਾਈਵ ਤੇ ਕਿ ਕਮੇਟੀ ਦਾ ਕਿਤੇ ਕਸੂਰ ਹੈਗਾ ਜਾਂ ਤੁਸੀਂ ਲਾਈਵ ਨੂੰ ਖੁਦ ਵੀ ਦੇਖ ਸਕਦੇ ਹੋ ਕਿ ਕਿੱਥੇ ਕਮੇਟੀ ਗਲਤ ਹੈ ਜਿਹੜਾ ਫੈਸਲਾ ਅਸੀਂ ਲਿਆ ਬਿਲਕੁਲ ਸਹੀ ਲਿਆ ਬਟ ਕੋਈ ਚਾਹੁੰਦਾ ਗੁਰਵਿੰਦਰ ਜਾਣ ਜਾਣ ਕੇ ਕਰ ਰਿਹਾ ਹੈ ਕਿ ਇਹ ਜਿਹੜਾ ਟਰੈਕਟਰ ਹੈ ਜਾਫੀ ਵਾਲਾ ਉਹ ਮੈਨੂੰ ਦਿੱਤਾ ਜਾਵੇ ਜਦੋਂ ਕਿ ਉਹ ਉਹਦਾ ਬਣਦਾ ਨਹੀਂ ਹੈ ਦਰਸ਼ਕਾਂ ਨੇ ਵੀ ਦੇਖਿਆ ਫੈਸਲਾ ਵੀ ਦਿੱਤਾ ਇਹ ਕਮੇਟੀ ਨੇ ਵਿਚਾਰੇ ਨਹੀਂ ਦੇਖਿਆ ਲਾਈਵ ਅਸੀਂ ਘੱਟੋ ਘੱਟ 5 ਵਾਰ ਦੇਖਿਆ ਰੀਪਲੇ ਕਰਕੇ ਤੇ ਅਸੀਂ ਹਜੇ ਤੱਕ ਇੱਥੇ ਖੜੇ ਆ ਉਹਨਾਂ ਦਾ ਵੇਟ ਕਰ ਰਹੇ ਆ ਵੀ ਉਹ ਆਪਣਾ ਨਾਮ ਲੈ ਕੇ ਜਾਣ ਸਾਡੇ ਕੋਲ ਕਮੇਟੀ ਟਾਈਮ ਦੇਖ ਲਓ ਤੁਹਾਨੂੰ ਘੜੀ ਦੇ ਨੋਟ ਕਰਵਾਦਣੇ ਆ ਸਵਾ 3 ਹੋ ਗਏ ਨੇ 27 ਤਰੀਕ ਹੋ ਗਈ ਆ 26 ਤਰੀਕ ਨੂੰ ਸਾਡਾ ਮੈਚ ਫੋਨ ਚ ਪਹੁੰਚ ਫੋਨ ਮਿਲ ਕੇ ਦਿਖਾ ਬਈ ਇੱਕ ਵਾਰ ਠੀਕ ਹੈ ਜੀ ਤੇ ਆਪਣਾ ਬੈਸਟ ਰੇਟਰ ਵਾਲਾ ਟਰੈਕਟਰ ਤੇ ਨਾਮ ਤੇ ਜੋ ਉਹਨਾਂ ਦੀਆਂ ਰੇਡਾਂ ਦੇ ਪੈਸੇ ਲੱਗੇ ਸੀਗੇ 47000 ਰੁਪਏ ਸਾਡੇ ਕੋਲ ਪਿਆ ਹੈ ਸਾਡੇ ਕੋਲ ਜਦੋਂ ਮਰਜ਼ੀ ਆ ਕੇ ਲਿਜਾ ਸਕਦੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਉਹ ਜੀ ਵੀਰੇ ਆਪਣਾ ਵੀ ਚਾਰੇ ਬਸ ਕੰਡਾ ਬੰਦ ਉਹ ਫੈਕਟਰੀ ਕਰਾ ਦੇ ਉਹ ਲੈ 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 ਬੰਦੀ ਸਰ ਟੈਟ ਅਰੇ ਆ ਯਾਰ ਸਾਟਿੰਗ ਕਰ ਲੈ ਲੇ ਡਰਾ ਉਹ ਅਗਲਾ ਮੈਨੂੰ ਉਹ ਚ ਵੀ ਇਹ ਚੀਜ਼ਾਂ ਮਿਸ ਗਈਆਂ ਬਹੁਤ ਜਾਂਦਾ ਸਮਝੀ ਆ ਰਿਹਾ ਟੋਰਨਟ ਆ ਫੋਡੀ ਲਗਾ ਇੱਕ ਮਿੰਟ ਵੀਰੇ ਆਪਣੇ ਟਰਾਕੀ ਦੇ ਕੀਤਾ ਨਾ ਪ੍ਰਾਈਜ਼ ਵੀ ਆ ਪਿਆ ਹਾਂ ਹਾਂ ਦੇਖੋ ਵੀਰੇ ਉਹ ਥੀ ਲੋ ਟਰੈਕਟਰ ਕੋਲ ਜੀ ਟਰੈਕਟਰ ਮੂਰੇ ਰੱਖ ਦੇ ਯਾਰ ਇੰਟਰਪਰਨੈਟ ਉਹ ਮੂਰੇ ਰੱਖ ਔਰ ਕਿਨੂ